ਤੁਹਾਡਾ ਅੱਜ ਦੀ ਮੀਟਿੰਗ ਵੱਲੋਂ ਐਸਕੇਮ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੁਸੀਂ ਸਾਡੀ ਅੱਜ ਦੀ ਮੀਟਿੰਗ ਦੀ ਕਵਰੇਜ ਕਰਨ ਵਾਸਤੇ ਆਏ ਤੁਹਾਡਾ ਬਹੁਤ-ਬਹੁਤ ਧੰਨਵਾਦ ਅੱਜ ਦੀ ਜਿਹੜੀ ਮੀਟਿੰਗ ਆ ਇਹ ਪ੍ਰਧਾਨਗੀ ਮੰਡਲ ਦੇ ਵਿੱਚ ਸਰਦਾਰ ਰੁਲਦੂ ਸਿੰਘ ਜੀ ਮਾਨਸਾ ਸਰਦਾਰ ਬੂਟਾ ਸਿੰਘ ਜੀ ਬੁਰਜਗਿਲ ਤੇ ਮੈਂ ਬੂਟਾ ਸਿੰਘ ਜੀ ਸ਼ਾਦੀਪੁਰ ਅੱਜ ਪ੍ਰਧਾਨਗੀ ਮੰਡਲ ਥੱਲੇ ਮੀਟਿੰਗ ਜਿਹੜੀ ਹੋ ਰਹੀ ਹੈ ਇਹ ਪ੍ਰਧਾਨਗੀ ਮੰਡਲ ਹੈ ਨਾਲ ਰਾਜੇਵਾਲ ਸਾਹਿਬ ਬੈਠੇ ਆ ਉਗਰਾਹਾਂ ਸਾਹਿਬ ਬੈਠੇ ਆ ਕਨੇਰ ਜੀ ਆ ਇੱਧਰ ਬੈਠੇ ਨੇ ਲਖੋਵਾਲ ਸਾਹਿਬ ਮਹਿਮਾ ਜੀ ਅਰਮਿੰਦਰ ਜੀ ਤੇ ਸਾਰੇ ਹੀ ਸਤਿਕਾਰਯੋਗ ਆਗੂ ਮੀਟਿੰਗ ਦੇ ਵਿੱਚ ਹਾਜ਼ਰ ਨੇ ਤੇ ਹੁਣ ਮੈਂ ਬੇਨਤੀ ਕਰਦਾ ਅ ਜੱਲ ਸਿੰਘ ਸਾਹਿਬ ਨੂੰ ਇਹ ਅਗਲੀ ਕਾਰਵਾਈ ਜਿਹੜੀ ਸਾਡੀ ਅੱਜ ਦੀ ਹੈ ਮੀਟਿੰਗ ਦੀ ਜੋ ਅਸੀਂ ਪਾਸ ਕੀਤੇ ਨੇ ਮਤੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਆ ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਪਹੁੰਚੇ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਨੂੰ ਜੀ ਆਇਆਂ ਕਹਨੇ ਆ ਜਦੋਂ ਤੋਂ ਅਸੀਂ ਐਜੀਟੇਸ਼ਨਲ ਸ਼ੁਰੂ ਕੀਤੀਆਂ ਤੁਸੀਂ ਸਾਡੇ ਨਾਲ ਨਾਲ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਆਪਣਾ ਜਿਹੜਾ ਫਰਜ ਹੈ ਉਹ ਨਿਭਾਉਣੇ ਪ੍ਰਚਾਲਾ ਧੰਨਵਾਦ ਆ ਸਾਰਿਆਂ ਦਾ ਅੱਜ ਸਾਡੀ ਸੰਯੁਕਤ ਮੋਰਚਾ ਪੰਜਾਬ ਦੀ ਮੀਟਿੰਗ ਹੋਈ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਬੰਦਿਆਂ ਦੇ ਵਿੱਚ ਸ਼ਾਮ ਰਹਿੰਗੀਆਂ ਅੱਜ ਦੀ ਮੀਟਿੰਗ ਦੇ ਜਿਹੜੇ ਮੁੱਖ ਮੁੱਦੇ ਆ ਸਭ ਤੋਂ ਪਹਿਲਾ ਹੈਗਾ ਕਿ ਆਲ ਇੰਡੀਆ ਕੋਆਰਡੀਨੇਟ ਜਿਹੜੀ ਸੰਯੁਕਤ ਮੋਰਚਾ ਹੈ ਉਨੇ ਫੈਸਲਾ ਕੀਤਾ ਸੀ ਕਿ 5 ਮਾਰਚ ਨੂੰ ਸਾਰੀਆਂ ਸਟੇਟਾਂ ਦੇ ਵਿੱਚ ਮੁੱਖ ਮੰਤਰੀਆਂ ਦੇ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾਣ ਉਸ ਨੂੰ ਮੁੱਖ ਰੱਖ ਕੇ ਅਸੀਂ ਅੱਜ ਦੀ ਇਹ ਮੀਟਿੰਗ ਕੀਤੀ ਹੈ ਅਸੀਂ ਵੀ ਜਿਹੜਾ 5 ਮਾਰਚ ਆਊਗਾ 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਜਾ ਕੇ ਬੈਠਾਂਗੇ ਲੰਬਾ ਇਹ ਮੋਰਚਾ ਹੋਊਗਾ ਸਾਡਾ ਕਿੰਨਾ ਹੋਊਗਾ ਇਹ ਤਾਂ ਤੁਹਾਨੂੰ ਸਮੇਂ ਤੇ ਜਾ ਕੇ ਦੱਸਾਂਗੇ ਉਹਦੀਆਂ ਜਿਹੜੀਆਂ ਮੁੱਖ ਮੰਗਾਂ ਐ ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਸਭ ਤੋਂ ਪਹਿਲਾਂ ਮੁੱਖ ਮੰਗ ਇਹ ਹੈ ਕਿ ਜਿਹੜਾ ਕੇਂਦਰ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਅਸੀਂ ਰੱਦ ਕਰਵਾਏ ਸੀ ਪਿਛਲੇ ਦਰਵਾਜ਼ਿਆਂ ਰਾਹੀਂ ਜਿਵੇਂ ਕਰੋਨਾ ਦੇ ਵਿੱਚ ਉਹਨਾਂ ਨੇ ਉਦੋਂ ਪਾਸ ਕਰਵਾਏ ਸੀ ਅੱਜ ਪਿਛਲੇ ਦਰਵਾਜ਼ੇ ਦੇ ਰਾਹੀਂ ਕੌਮੀ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਰਾਹੀਂ ਲੈ ਕੇ ਆਏ ਆ। ਅਸੀਂ ਕਹਿੰਦੇ ਕਿ ਬੜਾ ਖਤਰਨਾਕ ਖਰੜਾ ਇਹ ਜਿਹੜਾ ਭੇਜਿਆ ਉਹਨਾਂ ਨੇ। ਇਸ ਖਰੜੇ ਨੂੰ ਪੰਜਾਬ ਸਰਕਾਰ ਵਿਸ਼ੇਸ਼ ਸੈਸ਼ਨ ਸਦਕੇ ਇਹਨੂੰ ਰੱਦ ਕਰੇ ਇਹਦੋਂ ਅੱਗੇ ਗੱਲ ਫੇਰ ਤੁਰੂਗੀ ਇਹ ਸਭ ਤੋਂ ਮੁੱਖ ਮੰਗ ਹੈ ਸਾਡੀ ਦੂਜੀ ਹੈਗੀ ਜਿਹੜੀ 5 ਫਸਲਾਂ ਤੇ ਨਹੀਂ ਦਿੱਲੀ ਮੋਰਚੀ ਜੇ ਮੰਗਾਂ ਕੋਈ ਨਹੀਂ ਤੁੰਗ ਕੰਨ ਕੰਨ ਦਿੱਲੀ ਮੋਰਚੀ 5 ਫਸਲਾਂ ਤੇ ਪੰਜਾਬ ਸਰਕਾਰ ਜਦੋਂ ਸਰਕਾਰ ਬਣੀ ਹੈ ਕਹਿੰਦੀ ਸੀ ਅਸੀਂ ਐਮਐਸਪੀ ਦੇਵਾਂਗੇ ਉਹ ਜਿਹੜੀ ਐਮਐਸਪੀ ਦੇ ਵਿੱਚ ਫਸਲਾਂ ਆਉਂਦੀਆਂ ਬਾਸਮਤੀ ਆਉਂਦੀ ਹੈ ਆਲੂ ਆਉਂਦੇ ਆ ਮੱਕੀ ਆਉਂਦੀ ਹੈ ਦੋ ਤਿੰਨਾਂ ਸਬਜ਼ੀਆਂ ਉਹਦੇ ਵਿੱਚ ਹੋਰ ਆਉਂਦੀਆਂ ਜਿਨ੍ਹਾਂ ਤੇ ਗੋਭੀ वगैरह ਉਹ ਪੰਜਾਬ ਸਰਕਾਰ ਨੇ ਦੇਣੀ ਹੈ ਉਹਨਾਂ ਤੇ ਵੀ ਉਹ ਐਮਐਸਪੀ ਦੇਣ ਦੀ ਗਰੰਟੀ ਕਰੇ ਉਹ ਸੈਸ਼ਨ ਦੇ ਵਿੱਚ ਕਿ ਅਸੀਂ ਐਮਐਸਪੀ ਦੇਵਾਂਗੇ ਇਦੋਂ ਅੱਗੇ ਹੈਗੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੀਆਂ ਦਿੱਲੀ ਮੋਰਚੇ ਦੀਆਂ ਉਹ ਸੈਂਟਰ ਨਾਲ ਸੰਬੰਧਤ ਵੀ ਨੇ ਪੰਜਾਬ ਸਰਕਾਰ ਨਾਲ ਸੰਬੰਧਤ ਵੀ ਨੇ ਉਹਦੇ ਵਿੱਚ ਇੱਕ ਮੁੱਖ ਮੰਗ ਕਰਜ਼ੇ ਵਾਲੀ ਵੀ ਆ ਪੰਜਾਬ ਸਰਕਾਰ ਨਾਲ ਵੀ ਜੁੜਦੀ ਆ ਸੈਂਟਰ ਸਰਕਾਰ ਨਾਲ ਵੀ ਜੁੜਦੀ ਆ ਪੰਜਾਬ ਸਰਕਾਰ ਨੇ ਕਰਜ਼ੇ ਵਾਲੇ ਮੁੱਦੇ ਨੂੰ ਰੋਲ ਦਿੱਤਾ ਜਦੋਂ ਕਿ ਪਹਿਲਾਂ ਏਜੰਡੇ ਤੇ ਆਇਆ ਹੋਇਆ ਸੀ ਪਿਛਲੀਆਂ ਇਲੈਕਸ਼ਨਾਂ ਵੇਲੇ ਉਹਨਾਂ ਏਜੰਡੇ ਤੇ ਆਉਣ ਕਰਕੇ ਕਾਂਗਰਸ ਨੇ ਐਲਾਨ ਕੀਤਾ ਸੀ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ ਮਾਨ ਸਰਕਾਰ ਨੇ ਇਹਨੂੰ ਬਿਲਕੁਲ ਰੋਲ ਦਿੱਤਾ ਉਹ ਕਰਜ਼ੇ ਵਾਲੇ ਮੁੱਦੇ ਨੂੰ ਅਸੀਂ ਜ਼ੋਰ ਸ਼ੋਰ ਨਾਲ ਲੈ ਕੇ ਆ ਰਹੇ ਹਾਂ ਨਾਲ ਜਿਹੜਾ ਐਮਐਸਪੀ ਦੀ ਗਾਰੰਟੀ ਵਾਲਾ ਕਾਨੂੰਨ ਇਹਦੇ ਨਾਲ ਜਿਹੜੇ ਕੇਸ ਬਣੇ ਹੋਏ ਆ ਕਿਸਾਨਾਂ ਤੇ ਉਹ ਸੰਗਤ ਕੇਂਦਰ ਸਰਕਾਰ ਨੇ ਵੀ ਬਣਾਇਆ ਐ ਐਜੀਟੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਬਣਾਇਆ ਉਹ ਜਿਉਂ ਤਿਉਂ ਦੀ ਖੜਿਆ ਉਹ ਪਿਛਲੀਆਂ ਮੰਗਾਂ ਸਾਡੀਆਂ ਜਿਹੜੀਆਂ ਰਹਿੰਦੀਆਂ ਉਹਦੇ ਵਿੱਚ ਅਸੀਂ ਸ਼ਾਮਲ ਕਰਾਂਗੇ ਉਦੋਂ ਅੱਗੇ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨਾਲ ਸੰਬੰਧਿਤ ਆ ਸਾਰੇ ਦੀ ਗੱਲ ਕਰੀਏ ਤਾਂ 1.8 ਲੱਖ ਕਰੋੜ ਹੈ ਹਿੰਦੁਸਤਾਨ ਦੀ ਗੱਲ ਕਰੀਏ ਪੰਜਾਬ ਸਰਕਾਰ ਨਾਲ ਸੰਬੰਧਿਤ ਕਰਜ਼ਾ 2 ਲੱਖ ਕਰੋੜ ਤੋਂ ਉੱਪਰ ਚੱਲਿਆ ਗਿਆ ਉਹ ਕਰਜ਼ੇ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ ਖੁਦਕਸ਼ੀਆਂ ਫੇਰ ਵਧ ਰਹੀਆਂ ਨੇ ਇਹ ਸਾਡੀ ਮੁੱਖ ਮੰਗਾਂ ਦੇ ਵਿੱਚ ਕਰਜ਼ੇ ਵਾਲੀ ਮੰਗ ਹੋਊਗੀ ਉਦੋਂ ਅੱਗੇ ਇੱਕ ਨਵਾਂ ਫੈਸਲਾ ਹੈ ਹੋਰ ਲੈ ਕੇ ਆਇਆ ਹੈ ਜਿਹੜਾ ਖੂਨ ਦੇ ਰਿਸ਼ਤੇ ਦੇ ਵਿੱਚ ਜੈਦਾਦ ਅਸੀਂ ਆਪਣੇ ਬੱਚਿਆਂ ਦੇ ਨਾਲ ਟ੍ਰਾਂਸਫਰ ਕਰਨੀ ਆ ਉਹਦੇ ਤੇ ਢਾਈ ਫੀਸ ਦੀ ਉਹ ਟੈਕਸ ਲਾ ਰਹੇ ਕਿ ਕਹਿੰਦੇ ਨੇ ਉਹਨੂੰ ਕਸਟਮ ਡਿਪਾਮ ਕਸਟਮ ਪਸਟਾਨ ਦੇਉਂਦੀ ਉਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨੂੰ ਉਹਨੂੰ ਤੁਰੰਤ ਰੱਦ ਕਰੇ ਇਸ ਸੈਸ਼ਨ ਦੇ ਵਿੱਚ ਇਹ ਸਾਡੀ ਅਗਲੀ ਮੰਗ ਹੋਊਗੀ। ਉਦੋਂ ਅੱਗੇ ਦਿੱਲੀ ਮੋਰਚਾ ਨਾਲ ਸੰਬੰਧਿਤ ਮਸਲੇ ਹੱਲ ਕਰਨ ਵਾਲੇ ਅਸ਼ੀਦਾਂ ਦੇ ਪਰਿਵਾਰਾਂ ਨੂੰ ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ ਉਹ ਅਜੇ ਨੌਕਰੀਆਂ ਵੀ ਕਾਫੀ ਰਹਿੰਦੀਆਂ ਨੇ, ਮੁਆਵਜ਼ੇ ਵੀ ਰਹਿੰਦੇ ਆ ਤੇ ਕਿਸਾਂ ਵਾਲਾ ਸਵਾਲ ਵੀ ਰਹਿੰਦਾ ਉਹ ਪੰਜਾਬ ਸਰਕਾਰ ਨੇ ਕਰਨਾ ਹੈ ਇਹ ਵੀ ਤੁਰੰਤ ਕਰੇ। ਉਦੋਂ ਅੱਗੇ ਹੈਗਾ ਆਵਾਜ਼ਕਾਰਾਂ ਦੇ ਜਿਹੜੇ ਮਾਲਕੀ ਹੱਕ ਹੈ। ਹਰ ਸਰਕਾਰ ਜ਼ਿੰਮੇਵਾਰੀ ਲੈ ਲੈਂਦੀ ਆ ਕਿ ਅਸੀਂ ਉਹ ਆਵਾਜ਼ਕਾਰਾਂ ਦੇ ਨਾਲ ਜ਼ਮੀਨ ਚੜਾਵਾਂਗੇ। ਮਾਨ ਦੇ ਨਾਲ ਵੀ ਸਾਡੀ ਮੁੱਖ ਮੰਤਰੀ ਨਾਲ ਗੱਲ ਹੋਈ ਸੀ ਪਹਿਲੀ ਮੀਟਿੰਗ ਦੇ ਵਿੱਚ ਉਦੋਂ ਵੀ ਜ਼ੋਰ ਨਾਲ ਮੁੱਦਾ ਠਾਇਆ ਉਦੋਂ ਵੀ ਇਹਨਾਂ ਨੇ ਇੱਕ ਕਮੇਟੀ ਵੀ ਬਣਾਈ ਸੀ ਕਮੇਟੀ ਦੇ ਵਿੱਚ ਅਸੀਂ ਕਿਸਾਨਾਂ ਦੇ ਨੁਮਾਇੰਦਿਆਂ ਦੀ ਦਿੱਤੇ ਹੀ ਮੇਰੇ ਅਜੇ ਵੀ ਯਾਦ ਹੈ ਡਾਕਟਰ ਦਰਸ਼ਨਪਾਲ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਸੀ ਲਖੋਵਾਲ ਨੂੰ ਸ਼ਾਮਲ ਕੀਤਾ ਸੀ ਪਰ ਉਹ ਮਸਲਾ ਹੱਲ ਕਰਨ ਦੀ ਬਜਾਏ ਜਿਹੜਾ ਆਵਾਜ਼ ਕਰਨ ਵਾਲਾ ਹੈ ਹਮਲੇ ਤੇ ਹੋਊਗੀ ਜਿਉਂਦਾਲੀ ਜਿਹੜੀ ਮਿਸਾਲ ਹੈ ਉਹ ਮੂੰਹ ਬੋਲ ਦੀ ਮਿਸਾਲ ਹੈ ਮਤਲਬ ਉੱਥੇ ਜਾ ਕੇ ਜਿਹੜੇ ਇਹਨਾਂ ਦੇ ਜ਼ਮੀਨਦਾਰਾਂ ਦੇ ਕਬਜ਼ੇ ਮਤਲਬ ਕਰਨ ਤੁਰਿਆ ਇਹ ਮੁੱਖ ਮੰਗਾਂ ਦੇ ਵਿੱਚ ਹੈ ਮੰਗਾਂ ਦਾ ਜਿਹੜਾ ਮੰਗਚਾਰਤਾ ਅਸੀਂ ਉਹ ਅੱਜ ਕਮੇਟੀ ਬਣਾਈ ਆ ਪੰਜ ਮੈਂਬਰੀ ਉਹ ਮੰਗਚਾਰਤਾ ਤਿਆਰ ਕਰੂਗੀ ਉਹ ਮੰਗਚਾਰਤਾ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਦਾ ਕਰਾਂਗੇ ਇੰਨੀਆਂ ਕੁ ਮੈਂ ਗੱਲਾਂ ਕਰਦਾ ਹੋਇਆ ਬਾਕੀ ਮੁੱਦਿਆਂ ਤੇ ਦੂਸਰੇ ਸਾਥੀਆਂ ਨੂੰ ਕਹਿਣਾ ਕਿ ਉਹ ਰੱਖਣ ਰੋਜੂ ਸਿੰਘ ਮੇਰਾ ਖਿਆਲ ਹੈ ਵੀ ਅਸੀਂ ਜਿਹੜੇ ਗੱਲਾਂ ਕਹੀ ਦੀ ਸੀ ਕਿ ਇਹ ਸਰਕਾਰ ਪੂਰਾ ਕਿਸਾਨਾਬਾਦ ਤੇ ਖਾਸ ਪੂਰੀ ਨਹੀਂ ਕਰ ਰਹੀ ਦਬਾਬੇ ਚ ਮਾਧਿਅ ਚ ਅੱਜ ਉਹ ਤੇ ਮੱਕੀ ਵੀ ਜਿਹ ਰਹੀ ਐ ਮੱਕੀ ਦਾ ਬੀਜ ਨਹੀਂ ਮਿਲ ਰਿਹਾ ਰੇਜ ਨਹੀਂ ਮਿਲ ਰਹੀ ਮਤਲਬ ਉਹਦਾ ਜੇ ਕਹਦੀਏ ਉਹ ਬਲੈਕ बिक ਰਿਹਾ ਕੀ ਫਿਰ ਪੰਜਾਬ ਸਰਕਾਰ ਜ਼ਿੰਮੇਵਾਰ ਉਹਦਾ ਬਕਾਇਆ ਜਿਹੜਾ ਬਲੈਕ ਦਾ 1800 ਦੀ ਥੈਲੀ 3000 ਦੀ बिक ਰਹੀ ਐ ਇਹ ਸਰਕਾਰ ਨੂੰ ਤੁਰਤ ਗੌਰ ਕਰਨੀ ਚਾਹੀਦੀ ਐ ਤੇ ਉਹਨਾਂ ਨੂੰ ਮਤਲਬ ਰੇਜ ਦਾ ਡਾਈਮੰਡਾਂ ਜਮ ਕਰਨਾ ਚਾਹੀਦਾ ਹਜੇ ਪੂਰੀ ਨਹੀਂ ਹੋ ਰਹੀ ਉਹਦੇ ਬਣਾ ਨਾਮ ਮਤਲਬ ਮੱਕੀ ਹੋਵੇ ਜੇ ਨਾ ਪੂਰੀ ਹੁੰਦੀ ਤੇ ਜੇ ਇੰਨਾ ਮੈਂ ਕਹਾਂ ਵੀ ਮਿਲੂ ਦਾ ਕਿਸਾਨ ਤੇ ਮਾਰ ਪੈਂਦੇ ਅਸੀਂ ਗਲਤੀ ਨਿੰਦਿਆ ਕਰਦੇ ਹਾਂ ਅਗਲਾ ਦੁਆਬੇ ਦੇ ਮਿੱਲਾਂ ਨੇ ਗਿਆ ਸਰਕਾਰ ਨੇ ਕੁਝ ਪੈਸਾ ਦੇਣਾ ਹੁੰਦਾ ਮੇਰਾ ਖਿਆਲ ਤੂੰ ਮੜਾ ਜੀ ਕਰ ਦੇ ਥੋੜਾ ਸੌਖਾ ਦੂਗਾ ਗੰਨਾ ਮਿੱਲਾਂ ਇੱਕ ਪਾਸੇ ਤਾਂ ਸਰਕਾਰ ਜ਼ੋਰ ਲਾਉਂਦੀ ਆ ਵੀ ਖੇਤੀ ਭੁਪੇਂਤਾ ਲਿਆਂਦੀ ਜਾਵੇ ਦੁਆਬੇ ਮਾਝੇ ਦੇ ਵਿੱਚ ਬਹੁਤ ਵੱਡੇ ਪੱਦਰ ਤੇ ਗੰਨੇ ਦੀ ਜਿਹੜੀ ਫਸਲ ਬੀਜੀ ਜਾਂਦੀ ਆ ਅੱਜ ਨਾ ਤਾਂ ਗੰਨੇ ਦੀ ਫਸਲ ਬੀਜਣ ਨੂੰ ਉੱਥੇ ਡੀਏਪੀ ਖਾਦ ਦਾ ਅਰੇਂਜਮੈਂਟ ਹੋ ਰਿਹਾ ਆ ਸਰਕਾਰ ਵੱਲੋਂ ਤੇ ਨਾ ਹੀ ਜਿਹੜਾ ਇੱਕ ਛੇ ਪ੍ਰਾਈਵੇਟ ਮਿੱਲਾਂ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੀਆਂ ਜਿਹੜੀਆਂ ਪ੍ਰਾਈਵੇਟ ਆ ਉਹਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ 61 ਰੁਪਏ ਤੇ 50 ਪੈਸੇ ਜਿਹੜਾ ਸ਼ੇਰ ਕਿਸਾਨਾਂ ਦੇ ਖਾਤੇ ਵਿੱਚ ਪਾਉਣਾ ਹੁੰਦਾ ਇੱਕ ਕੁਆਂਟਲ ਪਿੱਛੇ ਪਰ ਇੱਕ ਵੀ ਪੈਸਾ ਅਜ ਤਿੰਨ ਮਹੀਨੇ ਦੇ ਹੋ ਗਏ ਲਗਭਗ ਮਿਲਣਾ ਚੱਲਦੀਆਂ ਨੂੰ ਇੱਕ ਵੀ ਪੈਸਾ ਕਿਸਾਨਿਆਂ ਦੇ ਖਾਤਿਆਂ ਦੇ ਵਿੱਚ ਨਹੀਂ ਪਹੁੰਚਿਆ ਪੰਜਾਬ ਸਰਕਾਰ ਨੂੰ ਇੱਧਰ ਤੁਰੰਤ ਜਿਹੜਾ ਧਿਆਨ ਦੇਣ ਦੀ ਲੋੜ ਹੈ ਜੀ ਮੈਂ ਇੱਕ ਮੰਗ ਗੱਲ ਹੋਰ ਕਰਨੀ ਚਾਹੁੰਦਾਗਾ ਇੱਕ ਪਿਛਲੀਆਂ ਸਰਕਾਰਾਂ ਨੇ ਸਾਡੀ ਮੰਗ ਮੰਨੀ ਸੀ ਬਾਦਲ ਸਾਹਿਬ ਦੇ ਖਿਲਾਫ ਅਸੀਂ ਘਟੂ-ਘਟੂ ਤੋਂ ਮਹੀਨਾ ਰੇਲਾ ਰੋਕੇਦਿਆਂ 8000 ਰੁਪਏ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਜਿਹੜਾ ਨਰਮਾ ਮਰ ਗਿਆ ਸੀ ਕੋਸੇ ਮਜ਼ਦੂਰਾਂ ਨੂੰ ਪੈਸੇ ਦਿੱਤੇ ਸੀਗੇ ਤਾਂ ਉਦੋਂ ਬਾਅਦ ਕੈਪਟਨ ਨੇ 12000 ਕਿਲੇ ਦਾ ਦਿੱਤਾ ਸੀਗਾ ਚੰਨੀ ਸਾਹਿਬ ਦੀ ਸਰਕਾਰ ਬਣੀ ਸਾਡੇ ਨਾਲ ਮੀਟਿੰਗ ਕਰੀ 2-3 ਘੰਟੇ ਸਾਢੇ 17000 ਰੁਪਿਆ ਕਿਲੇ ਦਾ ਦਿੱਤਾ ਸਾਢੇ 17000 ਰੁਪਿਆ ਸਾਢੇ 17000 ਰੁਪਿਆ ਦਿੱਤਾ ਤੇ ਅੱਜ ਉਹ ਮਤਲਬ ਕਿਸੇ ਫਸਲੇ ਜਿੰਦੇ ਨੇ ਕਿਹਾ ਸੀ ਮੈਂ ਬਿਨਾਂ ਗਰਦੋਰੀ ਤੇ ਪੈਸੇ ਦੇਵਾਂਗਾ ਮੈਂ ਤਾਂ ਉਦੋਂ ਹੀ ਜੱਜ ਕੀਤੀ ਪੈਸੇ ਬਿਨਾਂ ਗਰਦੋਰੀ ਜਿਹੜਾ ਕਹਿੰਦਾ ਦੇਵਾਂਗਾ ਦੰਦਾ ਨਹੀਂਗਾ ਇਹ ਕਹਾਂ ਦੀ ਮੁਰਗੀ ਦੇ ਪੈਸੇ ਦੇਊਗਾ ਅਸੀਂ ਕਹਾਂ ਘੋੜੀ ਦੇ ਮਰੀ ਬੀੜੀ ਦਿੰਦਾ ਮੈਂ ਦੇ ਮਰੀ ਬੀੜੀ ਦਿੱਤਾ ਨਹੀਂ ਇਹ ਕਹਾਂ ਸਰਕਾਰ ਤੋਂ ਮੰਗ ਕਰਦੇ ਆ ਛੇਤੋਂ ਛੇਤੀ ਜਿਹੜੀਆਂ ਫਸਲਾਂ ਮਰ ਗਈਆਂ ਕਟੋਂ-ਕਟ 20000 ਰੁਪਏ ਕਿਲੇ ਦਾ ਮੁਆਵਜ਼ਾ ਦੇਵੇ ਲੱਖ ਰੁਪਏ ਪਸ਼ੂਦਾਂ ਦੇਵੇ ਕਿਤੇ ਵੀ ਕਿਸਾਨ ਦਾ ਨੁਕਸਾਨ ਹੁੰਦਾ ਜਿਹੜਾ ਨੁਕਸਾਨ ਹੈ ਉਹਨੂੰ ਖੇਵਟ ਮਗਰ ਨਾ ਦੇਣ ਉਹਨੂੰ ਕਿੱਲੇ ਨੂੰ ਕਾਈ ਬਣਾਉਣਾ ਕਿੱਥੇ ਕਿੰਨੇ ਕਿੰਨੇ ਇਹਨਾਂ ਨੇ ਸਰਕਾਰ ਦਾ ਫਾਇਦਾ ਨਾਲੇ ਕਿਸਾਨਾਂ ਦਾ ਫਾਇਦਾ ਹੈਗਾ ਵੀ ਸਾੜੀ ਦੁਬਾਰੇ ਇਹ ਸਰਕਾਰ ਨੇ ਇੱਕ ਕਿਸਾਨ ਨਾਲ ਵੱਡਾ ਧੋਖਾ ਕੀਤਾ ਹੈ ਮਾਨ ਸਰਕਾਰ ਨੇ ਇਹ ਉਹਨਾਂ ਨੂੰ ਦੇਣੇ ਚਾਹੀਦੇ ਇੱਕ ਗੱਲ ਮੈਂ ਹੋਰ ਸਾਫ਼ ਕਰ ਦੇਣੀ ਚਾਹਣਾ ਕਿ ਇਹ ਜਿਹੜਾ ਲੰਬਾ ਧਰਨਾ ਚੰਡੀਗੜ੍ਹ ਦੇ ਵਿੱਚ ਲੱਗਣਾ ਇਹ ਟਰੈਕਟਰ ਟਰਾਲੀ ਸਾਡਾ ਸਿੰਬਲ ਹੈ ਮੋਰਚੇ ਦਾ ਟਰੈਕਟਰ ਟਰਾਲੀਆਂ ਤੇ ਹੀ ਸ਼ਵਾਰ ਹੋ ਕੇ ਆਪਣਾ ਰਾਥਨ ਲੈ ਕੇ ਤੇ ਉਹਨਾਂ ਤੇ ਸ਼ਵਾਰ ਹੋ ਕੇ ਜਿਹੜੀ ਹਜ਼ਾਰਾਂ ਦੀ ਗਿਣਤੀ ਹੈ ਜਿਹੜੀ ਅਸੀਂ ਨੋਟ ਕੀਤੀ ਅੱਜ ਹਜ਼ਾਰਾਂ ਦੀ ਗਿਣਤੀ ਹੈ ਮਤਲਬ ਜਦੋਂ ਸੜਕਾਂ ਤੇ ਉਤਰਨਗੇ ਤਾਂ ਇਤਿਹਾਸਕ ਹੀ ਇਹ ਮੋਰਚਾ ਹੋਊਗਾ ਧਰਨਾ ਹੋਊਗਾ ਜਿਹੜਾ ਉਦੋਂ 5 ਮਾਰਚ ਨੂੰ ਚੰਡੀਗੜ੍ਹ ਦੀਆਂ ਸੜਕਾਂ ਤੇ ਸਾਰੇ ਪੰਜਾਬ ਦੇ ਵਿੱਚੋਂ ਕਾਫੀ। ਹਾਂ ਇੱਕ ਗੱਲ ਕਣੀਆਂ ਨੂੰ ਮੈਂ। ਜੋ ਚੰਦ ਸੰਭਾਣ ਦੇ ਵਿੱਚ ਘਟਨਾ ਵਾਪਰੀ ਐ ਅਸੀਂ ਉਹਦੀ ਮਤਲਬ ਇੱਕ ਤਰ੍ਹਾਂ ਦੀ ਨਖੇਦੀ ਕਰ ਦਿਆਂਗੇ। ਚਾਹੇ ਕਿਸੇ ਨੇ ਫਾਇਲ ਕੀਤੇ ਨੇ, ਚਾਹੇ ਕਿਸੇ ਨੇ ਰੋੜੇ ਚਲਾਏ ਨੇ, ਇਹ ਸਾਡੇ ਦੋ ਭਾਈਚਾਰੇ ਦੇ ਵਿੱਚ ਜਿਹੜੇ ਕਿਹੜੇ ਸ਼ਰਾਰਤੀ ਲੋਕ 파ਟਕ ਪਾਉਣਾ ਚਾਹੁੰਦੇ ਨੇ, ਅਸੀਂ ਮੋਰਚਾ ਕਦੇ ਨਹੀਂ 파ਟਕ ਪਣ ਦੇਵਾਂਗੇ ਤੇ ਉਹਦੀ ਅਸੀਂ ਪੜਤਾਲ ਕਰਨ ਜਾ ਰਹੇ ਹਾਂ, ਕਮੇਟੀ ਬਣਾ ਕੇ ਜਨਚਪੇਜਾਂਗੇ। ਪਹਿਲਾਂ ਵੀ ਕੁਝ ਜਿਹਾ ਸੇ ਬਦੇ ਗਈਆਂ। ਮੋਰਚੇ ਗੱਲ ਨੂੰ ਮੈਂ ਸੋਚਿਆ ਕਿ ਇਸ ਮੋਰਚੇ ਉਹਦਾ ਸੋਚ ਲਿਆ। ਉਹ ਵੀ ਪੜਤਾਲ ਕਰਾਂਗੇ। ਪਰ ਜਿਹੜਾ ਕਿਸੇ ਮਜ਼ਦੂਰਾਂ ਤੇ ਹਮਲਾ ਕਰਨਾ ਜਾਂ ਕੋਈ ਕਿਸਾਨ ਕਰਦਾ ਉਹਦੀ ਅਸੀਂ ਨਖੇਦੀ ਕਰਦੇ ਆ। ਇਹ ਦੋਹਾਂ ਤਰ੍ਹਾਂ ਦੇ ਵਿੱਚ ਇੱਕ ਪਾੜਾ ਪਾਉਣ ਵਾਲੀ ਗੱਲ ਕਿਸਾਨ ਤੇ ਮਜ਼ਦੂਰ ਦੇ ਵਿੱਚ ਕਈ ਸ਼ਰਾਬ ਕੀ ਲੋਕ ਵੜ ਕੇ ਪਾਉਂਦੇ ਆ। ਇੱਕ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ ਵੀ ਜਿਹੜੇ ਪੰਜਾਬ ਸਰਕਾਰ ਦੇ ਤਿੰਨ ਬੈਂਕ ਨੇ ਕੋਆਪਰੇਟਿਵ ਬੈਂਕ, ਲੈਂਡਮਾਰਕ ਬੈਂਕ, ਕੋਆਪਰੇਟਿਵ ਸੁਸਾਇਟੀਆਂ ਇਹਨਾਂ ਦੇ ਵਿੱਚ ਸੈਟਲਮੈਂਟ ਸਕੀਮ ਲੈ ਕੇ ਆਓ ਪਰ ਸਰਕਾਰ ਖੁੱਲ ਕੇ ਨਹੀਂ ਆ ਰਹੀ ਅੱਗੇ। ਸਰਕਾਰ ਕੋਲ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰ ਕੋਆਪਰੇਟ ਬੈਂਕਾਂ ਦੇ ਅੰਦਰ ਸੈਟਲਮੈਂਟ ਸਕੀਮ ਹੈ ਜਿਹੜੀ ਉਹ ਲੈ ਕੇ ਆਵੇ ਜਿਵੇਂ ਆਮ ਬੈਂਕ ਦੂਜੇ ਕਰਦੇ ਆ ਇੱਕ ਵਾਰ ਚਲ ਬੈਂਕ ਜਿਹੜੇ ਨੇ ਬਾਕੀ ਜਿਹੜੀਆਂ ਸਾਡੀਆਂ 12 ਮੰਗਾ ਦਿੱਲੀ ਵਾਲੀਆਂ ਰਹਿੰਦੀਆਂ ਸੀ ਉਹਨਾਂ ਨੂੰ ਵੀ ਅਸੀਂ ਜੋੜ ਦੇ ਕੋਠਾਰਾ ਕਿ ਉਹ ਵੀ ਅਸੀਂ ਕੇਂਦਰ ਸਰਕਾਰ ਨਾਲ ਨੇ ਸਾਡੀਆਂ ਜੁੜੀਆਂ ਹੋਈਆਂ ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਜਿਹੜੀਆਂ ਨੇ ਉਹ ਲਾਗੂ ਕੀਤੀਆਂ ਜਾਣ ਕਿਉਂਕਿ ਰਿਟਰਨ 'ਚ ਦਿੱਤਾ ਹੋਇਆ ਸਾਨੂੰ ਸਰਕਾਰ ਨੇ ਲਿਖਤੀ ਦਿੱਤਾ ਹੋਇਆ ਉਹ ਕੇਂਦਰ ਸਰਕਾਰ ਤੋਂ ਵੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਉਹ ਲਾਗੂ ਕਰੇ ਬਾਕੀ ਗੱਲ ਚੱਲ ਰਹੀ ਸੀ ਜਿਹੜੀ ਖਰਾਬੇ ਦੇ ਸਬੰਧ ਵਿੱਚ ਉਹ ਮੈਂ ਥੋੜੀ ਜਿਹੀ ਹੋਰ ਕਲੀਅਰ ਕਰਨੀ ਚਾਹੁੰਦਾ ਕਿ ਨਾ ਪੰਜਾਬ ਸਰਕਾਰ ਨੇ ਉਹਦਾ ਮੁਆਵਜ਼ਾ ਅਜੇ ਤੱਕ ਦਿੱਤਾ ਜਿਹੜਾ ਕੇਂਦਰ ਵੱਲੋਂ ਆਇਆ ਥੋੜਾ ਬੋਤਾ ਇਹਨਾਂ ਨੇ ਜੇਤਾਨਾ ਹੜ੍ਹਾਂ ਦਾ ਦਿੱਤਾ ਹੜ੍ਹਾਂ ਤੋਂ ਬਾਅਦ ਇਹ ਗੜਾ ਪੈ ਗਿਆ ਕੁਝ ਏਰੀਆ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੜਾ ਪਿਆ ਸੀ ਜਿਹੜੀਆਂ ਪੱਕੀਆਂ ਫਸਲਾਂ ਬਿਲਕੁਲ ਝੜ ਗਈਆਂ ਹਨ ਅਸੀਂ ਪੂਰਾ ਜੋਰ ਦੇ ਕੇ ਉਹ ਗੱਲ ਉਠਾਈ ਪਰ ਸਰਕਾਰ ਨੇ ਅਜੇ ਤੱਕ ਇੱਕ ਰੁਪਈਆ ਨਹੀਂ ਉਹਦਾ ਦਿੱਤਾ ਉਹਦੀ ਵੀ ਮੰਗ ਕਰਦੇ ਹਾਂ ਉਸ ਤੋਂ ਬਾਅਦ ਸਬਜ਼ੀਆਂ ਨੂੰ ਜਿਵੇਂ ਸਬਜ਼ੀ ਦੀ ਉਹਨਾਂ ਗੱਲ ਹੈ ਵੀ ਇੱਥੇ ਐਮਐਸਪੀ ਸਰਕਾਰ ਦੇਵੇ ਸਬਜੀ ਦੇ ਉੱਤੇ ਵੀ ਫੰਗਸ ਪੈ ਗਈ ਸਨੌਰ ਹਲਕੇ ਸਭ ਤੋਂ ਵੱਧ ਸਬਜੀ ਹੁੰਦੀ ਹੈ ਫੰਗਸ ਪੈ ਗਈ ਸਰਕਾਰ ਨੇ 1 ਰੁਪਇਆ ਨਹੀਂ ਦਿੱਤਾ 1.5 ਲੱਖ ਰੁਪਇਆ ਇਹ ਜਿਹੜਾ ਟਮਾਟਰ ਦੀ ਫਸਲ ਹੈ ਇਹਦੇ ਉੱਤੇ ਤਿਆਰ ਕਰਨ ਲੱਗਿਆ 1.5 ਲੱਖ ਰੁਪਇਆ ਲੱਗਦਾ ਮੈਂ ਕੱਲੇ ਕੱਲੇ ਕਿਸਾਨ ਕੋਲ ਜਾ ਕੇ ਪੁੱਛਿਆ ਤਿਆਰ ਕਰਨ ਲੱਗਿਆ ਇਹ ਸਾਰੀਆਂ ਮੰਗਾ ਸੰਬੰਧਿਤ ਨੇ ਪੰਜਾਬ ਸਰਕਾਰ ਨਾਲ ਕੁਝ ਕਰ ਦੱਸੋ ਪਾਟਾ ਸਾਰਿਆਂ ਦਾ ਫਿਰ ਦੁਬਾਰੇ ਧੰਨਵਾਦ ਸਰ ਫੈਕਟਰੀਆਂ ਪਿੰਡਾਂ ਕਿੱਲਾ ਉਹਨਾਂ ਦੇ ਮਤਲਬ ਪੁਲਿਸ ਨੇ ਖੇਤਰ ਕਰਨੇ ਅਖਾੜਾ ਤੇ ਇੱਕ ਦਿਨ ਦਾ ਹੋਏਗਾ ਦੋ ਦਿਨ ਦਾ ਹੋਏਗਾ ਜਾਨ ਵਿੱਚ ਸਭ ਮਿਲ ਜਾਏਗਾ ਜੋ ਤੱਕ ਲੰਮਾ ਦੇਖੋ ਇਹ ਲੰਬਾ ਧਰਨਾ ਸੀ ਇਹਨੂੰ ਕਹਿੰਦੇ ਆਂ ਇਹ ਉੱਥੇ ਜਦੋਂ ਆਪਾਂ ਲਾ ਕੇ ਧਰਨਾ ਬੈਠਾਂਗੇ ਉੱਥੇ ਹੀ ਪਤਾ ਲੱਗੂਗਾ ਉੱਥੇ ਹਾਲਤ ਉਹ ਕਿ ਇੱਥੇ ਹੀ ਮੈਂਟੇਨ ਕਰਾਂਗੇ ਜਗਾ ਦੇਖੋ ਅਸੀਂ ਤਾਂ ਜਾਣਾ ਚਾਹੁੰਦੇ ਮੁੱਖ ਮੰਤਰੀ ਦੇ ਮਤਲਬ ਰਹਿਸ਼ਵਲ ਨੂੰ ਉਹਦਾ ਕਿਹਾ ਹੋਇਆ ਵੀ ਸੜਕਾਂ ਤੇ ਨਾ ਬੈਠੋ ਹੋਰ ਸਾਨੂੰ ਬੈਠੋ ਸਾਡੀਆਂ ਘਰਾਂ ਮੂਹਰੇ ਆਜੋ ਅਸੀਂ ਤਾਂ ਜਾਵਾਂਗੇ ਉਧਰ ਨੂੰ ਅੱਗੇ ਸਰਕਾਰ ਦੀ ਮਰਜ਼ੀ ਸਰਕਾਰ ਕਿੱਥੇ ਬਿਠਾਉਣਾ ਚਾਹੁੰਦੀ ਹੈ ਸਰਕਾਰ ਦੇ ਹੋ ਗਿਆ ਗੱਲ ਪੂਰਾ ਸਾਹਿਬ ਐਪਲਸ ਦਿੱਤੀ ਪਾਰਟੀ ਹੋ ਜੀ आई ਕੈਨੇਡਾ ਨੂੰ ਇੱਕ ਪ੍ਰੈਸ ਕਾਨਫਰੰਸ ਹੋਈ 2013 ਚੈਨਲ ਦੇ ਅਪਰ ਚੁਬੀਜਾ ਵੀ ਸਵਾਲ ਨੇ ਉਹਦੇ ਵਿੱਚ ਤੁਸੀਂ ਬੜਾ ਸਪਸ਼ਟ ਲੀਡਰਸ਼ਿਪ ਨੇ ਕਿਹਾ ਸੀ ਕਿ ਸਰਵਣ ਸੰਤ ਪੰਦੇਰ ਉਹਦੇ ਨਾਲ ਪੰਨੂ ਸਾਹਿਬ ਦੀਪ ਸਿੰਘ ਤੇ ਲਕਾਹਤਾਰਨਾ ਗਦਾਰ ਨੇ ਇਹਨਾਂ ਨੇ ਮੋਰ ਦੀ ਅੰਖਰਾਬ ਕੀਤਾ ਨਾਲ ਕਿਤੇ ਜਾ ਕੇ ਹੁਣ ਮੋੜ ਇਕਤਾ ਦੀ ਗੱਲ ਕਰੀ ਕਿ ਉਹ ਗਦਾਰੀ ਵਾਲਾ ਅਤੇ ਕੋਈ ਸੋਚਿਆ ਜਿਹੜਾ ਉਹ ਤੋਂ ਗਦਾਰੀ ਵਾਲਾ ਸਰਟੀਫਿਕੇਟ ਮੇਰਾ ਖਿਆਲ ਇਹਦੇ ਤੇ ਦੇਖੋ ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ ਪੂਰੀ ਏਕਤਾ ਕਰਨ ਦੇ ਲਈ ਅਸੀਂ 6 ਮੈਂਬਰੀ ਕਮੇਟੀ ਬਣਾਈ ਆ ਉਹਨਾਂ ਨੇ ਡਿਸਕਸ ਕੀਤੇ ਆ ਇਹ ਸਾਰੇ ਮੁੱਦੇ ਇਹ ਜਿਹੜਾ ਤੁਸੀਂ ਵੀ ਸਵਾਲ اٹھਾਇਆ ਗਦਾਰ ਕਹਿਣ ਵਾਲਾ ਹੋਰ ਨਹੀਂ ਨਹੀਂ ਗਦਾਰ ਤਾਂ ਅਸੀਂ ਕਹਿੰਦੇ ਉਦੋਂ ਤੁਸੀਂ ਇਹ ਇਲਜ਼ਾਮ ਹੈ ਕਿ 26 ਜਿਹੜਾ ਉੱਥੇ ਲਾਲਕੀ ਨੇ ਗਏ ਤੁਹਾਡਾ ਪ੍ਰੋਗਰਾਮ ਦੀ ਕੋਈ ਜੱਥੇ ਨਹੀਂ ਜਾਣ ਤੋਂ ਦਿੱਕੇ ਮੋਰ ਪ੍ਰਾਪਤ ਉਹ ਹੀ ਮੈਂ ਕਹਿ ਰਿਹਾ ਉਹ ਹੀ ਮੈਂ ਕਹਿ ਰਿਹਾ ਕਿ ਉਹ ਜਿਹੜੀ ਸੀ ਮੈਂਬਰੀ ਕਮੇਟੀ ਬਣਾਈ ਆ ਉਹ ਡਿਸਕਸ ਕਰ ਰਹੀ ਆ ਇਹ ਇਸ਼ੂ ਉਹਦੇ ਵਿੱਚ ਮੈਂ ਜਿਹੜਾ ਸਵਾਲ ਦਾ ਮੈਂ ਜਵਾਬ ਦੇਣਾ ਜੀ ਤੁਸੀਂ ਕਹਿੰਦੇ ਹੋ ਵੀ ਗਜ਼ਾਰ ਅਸੀਂ ਉੱਥੇ ਮੁਕਾਤਾ ਜੀ ਜੀ ਅਜੇ ਤੋ ਬਾਅਦ ਕਿਸੇ ਨੇ ਬੋਲਣਾ ਹੀ ਨਹੀਂ ਇਹ ਤਾਂ ਇਹਨਾਂ ਦੇ ਕੋਲ ਆ ਇਹ ਕਾਹ ਕਲੀਅਰ ਕਰਦੇ ਉਹਨਾਂ ਨੇ 5 ਮਾਰਚ ਦਾ ਕੀਤਾ ਵੀ ਉਹ ਆਉਣਗੇ ਗੈਰ ਰਾਜਨੀਤਿਕ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਜਿੰਨਾ ਚਿਰ ਕੋਈ ਕੱਟ ਨਹੀਂ ਆਉਂਦਾ ਸਾਡੀ 6 ਮੈਂਬਰੀ ਕਮੇਟੀ ਇਹਦੇ ਤੇ ਕੋਈ ਗੱਲ ਕਰ ਸਕਦੀ ਦੇਖੋ ਇਹ ਆਇਆ ਸੰਯੁਕਤ ਮੋਰਚੇ ਵੱਲੋਂ ਜਿੰਨਾ ਚਿਰ ਏਕਤਾ ਨਹੀਂ ਹੁੰਦੀ ਉਹ ਨਹੀਂ ਆਉਣਗੇ ਉਹਦੇ ਵਿੱਚ ਜਦੋਂ ਏਕਤਾ ਹੋਊਗੀ ਜਾਂ ਕੋਈ ਤਾਲਮੇਲ ਮਾ ਹੋਊਗਾ ਉਦੋਂ ਹੋਊਗਾ ਇਹ ਆਲ ਇੰਡੀਆ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਅਸੀਂ ਆਈਆਂ ਨੂੰ ਲਾਗੂ ਕਰਾਂਗੇ ਇੱਕ ਆ ਕਲੀਅਰ ਕਰੇ ਸੀ ਇੱਕ ਪਰਿਵਾਰ ਪਾਰ ਖੜਾ ਹੈ ਜਨਾਨੀਆਂ ਵੀ ਐ ਬੰਦੇ ਵੀ ਐ ਉਹ ਕਹਿੰਦੇ ਪਟਾਲੇ ਦੇ ਵਿੱਚ ਕਿਸਾਨ ਜੱਥੇਬੰਦੀ ਨਾਲ ਸੰਬੰਧਿਤ ਬੰਦਾ ਉਹਨਾਂ ਨੇ ਉਸ ਜਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਆਪ ਕੋਲੋਂ ਦਾ ਕਲੀਅਰ ਕਰਾਉਣਾ ਆ ਸਾਡੇ ਕੋਲੇ ਵਿਅਕਤੀ ਆਇਆ ਹਾਂਜੀ ਜਿਹੜੀ ਜੱਥੇਬੰਦੀ ਤੇ ਉਹਨਾਂ ਨੇ ਇਹ ਦੋਸ਼ ਲਾਇਆ ਉਹ ਅੱਜ ਡਾਕਟਰ ਦਰਸ਼ਨਪਾਲ ਵਿੱਚ ਸ਼ਾਮਲ ਨਹੀਂ ਜਦੋਂ ਸਾਨੂੰ ਮਿਲਣਗੇ ਉਹਦੇ ਨਾਲ ਗੱਲ ਕਰਕੇ ਉਹ ਤੁਹਾਨੂੰ ਕਹਿਦਾ ਸਪਸ਼ਟੀ ਕਰ ਲੈ ਕਿ ਅਗਲੇ ਦਿਨ ਇਹਦੇ ਵੀ ਕਮੇਟੀ ਜਿੱਦਣ ਕਰੋਗੇ ਕਿ ਕੋਈ ਬਹੁਤ ਵੱਡਾ ਸੀਰੀਅਸ ਅਲਿਗੇਸ਼ਨ ਆ ਗੋਟਾ ਸਿੰਘ ਬਹੁਤ ਗੱਲ ਜਿ ਕੋਈ ਛੋਟਾ ਮोटा ਅਲਿਗੇਸ਼ਨ ਨਹੀਂ ਸਾਡੇ ਫੋਰ ਤੇ ਡਿਸਕਸ ਕਰਦੇ। ਸੁਣੋ ਜੀ। ਇਵਨ 50 ਲੱਖ ਤੋਂ ਵੱਧ ਜ਼ਮੀਨ ਦੀ ਕੀਮਤ 2.5-3 ਕਰੋੜ ਦੀ ਉਹਦੀ ਜ਼ਮੀਨ ਦੀ ਗੱਲ ਹੈ। ਤੇ ਦੂਜੇ ਮਤਲਬ ਹੈ ਕਿ ਕਮੇਟੀ ਬਣਦੀ ਹੈ ਕਿ ਇਹ ਇਹ ਬਹੁਤ ਵੱਡਾ ਸੀਰੀਅਸ ਅਲਿਗੇਸ਼ਨ ਕਿੰਨੇ ਲੱਗਦਾ ਹੈ। ਦੇਖੋ ਇੱਕ ਵਾਰ ਬਰਾਬਰ ਦੀ ਜਥੇ ਬੰਦੀਆਂ ਸੀ ਉਹਨਾਂ ਇਹਨਾਂ ਦਾ ਪੱਖ ਜਾਣ ਲਿਆ। ਇਹਨਾਂ ਨੇ ਜੋਰ ਨਾ ਰੱਖਤਾ ਸੀ ਲਿਖਤੀ ਵੀ ਲੈ ਲਿਆ। ਇਹ ਸੀ ਉਹਨਾਂ ਨੂੰ ਭੇਜਾਂਗੇ ਉਹਨਾਂ ਤੋਂ ਜਵਾਬ ਮੰਗਾਂਗੇ ਕਲਾਸ 1 ਉਹਨਾਂ ਨੂੰ ਲੋਕ ਪੁਆਇੰਟ ਦਿੱਤਾ ਜਾ ਰਿਹਾ ਤੁਹਾਡੇ ਕਿਸਾਨ ਲੀਡਰ ਉਹ ਲੋਕ ਕਹਿੰਦੇ ਕਹਿੰਦੇ ਜੇ ਤੁਸੀਂ ਦੁਬਾਰਾ ਇਸੇ ਤਰੀਕੇ ਸਾਡੀ ਜ਼ਮੀਨ ਤੇ ਆਏ ਤਾਂ ਅਸੀਂ ਐਸਕੇਮ ਦੇ ਨਾਮ ਹੱਤਪਾ ਪ੍ਰਦਰਸ਼ਨ ਵੀ ਕਰਾਂਗੇ ਅੱਜ ਅਸੀਂ ਐਸਕੇਮ سپورਟ ਦੇ ਵਿੱਚ ਹੈਗੇ ਕਿ ਐਸਕੇਮ ਦਾ ਕੋਈ ਫੈਸਲਾ ਨਹੀਂ ਹੈ ਇਹ ਕੱਲੀ ਕਹਿਰੀ ਜੱਥੇਬੰਦੀ ਦਾ ਹੋ ਜਾਂਦਾ ਹੈ ਪਈ ਕਈ ਵਾਰ ਪਹਿਲਾਂ ਹੋਰ ਵੀ ਆਏ ਨੇ ਲੁਧਿਆਣੇ ਸਾਡੀ ਜੱਥੇ ਬੰਦੀ ਹੁੰਦਾ ਆਏ ਸੀ ਇਹ ਕੋਈ ਫੈਸਲਾ ਨਹੀਂ ਇਸ ਦਾ ਆਏ ਗਏ ਆ ਕਿ ਨਾਲ ਸੁਣਦੇ ਸੁਣਦੇ ਇੰਡੀਵਿਜੂਅਲ ਮਸਲੇ ਮਹੌਤ ਆਉਂਦੇ ਰਹਿੰਦੇ ਨੇ ਇਹਦਾ ਮਤਲਬ ਇਹ ਥੋੜੋ ਵੀ ਐਸਕੇ ਨਾਲ ਤਕਰਾਰ ਦੀ ਨਹੀਂ ਲੈ ਕੇ ਪਿੱਛੇ ਬੈਠਣੇ ਉਹ ਬਲਿ ਮਸਲਾ ਲੈ ਲੈ ਥੋੜਾ ਜਿਹਾ ਵਿਚਾਰੀ ਇਹ ਤੇ ਪੀੜਤ ਸਾਹਮਣੇ ਕਰੀਆ ਕੋਈ ਵਧੀਆ ਸਮਾਨ ਕਰਵਾ ਜਾ ਰਹਾ ਅਸੀਂ ਇਹਨਾਂ ਦੀ ਬੇਨਤੀ ਸੁਣੀ ਆ ਰਿਟਰਨ ਵੀ ਲੈ ਲਿਆ ਹੋਰ ਦੱਸੋ ਕੀ ਕਰ ਗਿਆ ਸੀ ਬੰਦਾ ਹਾਜ਼ਰ ਨਹੀਂ ਹੈ ਤੋਂ ਬਾਅਦ ਉਹਦੇ ਤੋਂ ਲੈ ਲਿਆ ਉਹਦੇ ਵਿਚਾਰਾਂ ਦੇ ਆ ਦੂਸਰਾ ਇੱਕ ਹੋਰ ਆ ਸੁਣਾ ਸੁਣਾ ਲੈ ਰਿਹਾ ਪਰ ਪਰ ਮੇਰੇ ਕੋਲ ਮੁੱਦਾ ਇੱਕ ਹੋਰ ਆ ਜਿਹੜਾ ਇੱਕ ਧੁੰਦੜੀ ਆ ਪਿੰਡ ਇੱਥੇ ਲੁਧਿਆਣੇ ਦੇ ਵਿੱਚ ਉੱਥੇ ਇੱਕ ਜਿਹੜੀ ਫੈਕਟਰੀ ਆ ਗੈਸ ਗੈਸ ਕੈਂਸਰ ਗੈਸ ਫੈਕਟਰੀਆਂ ਹਾਂ ਕੈਂਸਰ ਗੈਸ ਫੈਕਟਰੀਆਂ ਬਹੁਤ ਲੰਮੇ ਚਿਰ ਤੋਂ ਚੱਲਦਾ ਹੋਰ ਵੀ ਥਾਂ ਥਾਂ ਚੱਲ ਰਿਹਾ ਜਿੱਥੇ ਵੀ ਮਤਲਬ ਲੋਕ ਵਿਰੋਧੀ ਕੋਈ ਲੱਗੂਗੀ ਫੈਕਟਰੀ ਲੋਕਾਂ ਦੇ ਵਿਰੁੱਧ ਜਾਂਦਾ ਹੋਵੇ ਜਿਵੇਂ ਉਹ ਜੀਰੇ ਵਾਲੀ ਫੈਕਟਰੀ ਦਾ ਸੀ ਉੱਥੇ ਲਾਜ਼ਮੀ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਲੜਾਂਗੇ ਬਾਕੀ ਹੋਰ ਕੋਈ ਸਵਾਲ ਪੰਜ ਤਰੀ ਨੂੰ ਪ੍ਰਦਰਸ਼ਨ ਕਰ ਰਹੇ ਰਾਜਵਾਲ ਸਾਹਿਬ ਕਾਫੀ ਮੁੱਦਾ ਚੱਕਦੇ ਨੇ ਪਾਣੀਆਂ ਦਾ ਇਹ ਪਾਣੀਆਂ ਦੇ ਮੰਗਲ ਉਹ ਗਾਂ ਘਰਾਂ ਦੇ ਇਹ ਅਸੀਂ ਇੱਕ ਕਮੇਟੀ ਬਣਾਈ ਆ ਉਹ ਕਮੇਟੀ ਮਤਲਬ ਸ਼ਾਂਟੂ ਕੀ ਸਾਰੇ ਮੁੱਦੇ ਕਿਹੜੇ ਕਿਹੜੇ ਹੋਣਗੇ ਤੇ ਪਾਣੀ ਵਾਲਾ ਮੁੱਦਾ ਵੀ ਉਹਦੇ ਵਿੱਚ ਹੈਗਾ ਕਿਸ ਢੰਗ ਨਾਲ ਲੈਣਾ ਉਹ ਉਹ ਕਮੇਟੀ ਬਣਾਈ ਆ ਪੰਜ ਮੈਂਬਰੀ ਉਹਦਾ ਪੂਰਾ ਮਤਲਬ ਮੰਗ ਪੱਤਰ ਤਿਆਰ ਕਰਕੇ ਮੰਗ ਚਾਰਟ ਤਿਆਰ ਕਰਕੇ ਦੇਖੋ ਇਹ ਅਸੀਂ ਜਿੱਦੇ 7 5 ਤਰੀਕ ਨੂੰ ਆਪਾਂ ਉੱਥੇ ਮੀਟਿੰਗ ਕਰਾਂਗੇ ਉਹਦੇ ਚ ਬੱਚਾ ਸਮੇਂ ਮੁਤਾਬਕ ਕੀ ਹੋ ਸਕਦਾ ਹੈ ਜਦੋਂ ਅਸੀਂ ਸਾਨੂੰ ਕਹੇ ਤਾਂ ਕਿ ਹਜ਼ਾਰਾਂ ਟਰਾਲੀ ਜਾ ਰਹੀ ਹੈ ਰਾਤਨ ਲੈ ਕੇ ਜਾ ਰਹੇ ਆ ਆਪਣੇ ਆਪ ਤੁਸੀਂ ਬੁੱਝੋ ਲੰਬਾ ਨੋਰਕਿਆ ਕਹਤਾ ਅਸੀਂ ਸਭੀ ਕਹਿੰਦੇ ਕਹਿੰਦੇ ਲੰਬਾ ਤੋਂ ਬਾਅਦ ਹੋ ਜਾਂ ਅੰਦੋਲਨ ਹੁੰਦਾ ਹੈ ਉਹ ਡਬਲ ਅੰਦੋਲਨ ਤਾਂ ਕਹਿੰਦੇ ਨਹੀਂ ਹੋ ਸਕਦਾ ਦੇਖੋ ਦਿੱਲੀ ਵਾਲਾ ਅੰਦੋਲਨ ਇੱਕ ਇਤਿਹਾਸਕ ਹੈ ਜੀ ਜੀ ਇਹ ਆंदोलन ਹੋਊਗਾ ਜਾਂ ਨਾ ਹੋਊਗਾ ਤੇ ਕੁਝ ਨਹੀਂ ਕਹਿ ਸਕਦੇ ਪਿਛਲੇ 100 ਸਾਲਾਂ ਦਾ ਇਤਿਹਾਸ ਤੁਹਾਡੇ ਸਹਿਯੋਗ ਨਾਲ ਹੀ ਹੋਣਾ ਜੋ ਕੁਝ ਹੋਇਆ ਤਾਂ ਪੁਰਜੋਰ ਮੰਗ ਕਰਦੇ ਆ ਕਿ ਵਿਸ਼ੇਸ਼ ਸੈਸ਼ਨ ਜਿਹੜਾ ਚੱਲ ਰਹੀ ਆ ਉਹਦੇ ਵਿੱਚ ਖੇਤੀਬਾੜੀ ਨੀਤੀ ਨਾਲ ਜਿਹੜਾ ਨਵਾਂ ਪਾਲਿਸੀ ਡਰਾਫਟ ਆਇਆ ਉਸ ਨੂੰ ਰੱਦ ਕਰੇ ਨਹੀਂ ਰੱਦ ਕਰੂ ਤਾਂ 5 ਮਾਰਚ ਤੋਂ ਅਸੀਂ ਆ ਚਲੋ ਜੀ ਧੰਨਵਾਦ ਜੀ ਆਹ ਰਖੋ ਲੇ ਮੈਂ ਮੈਨੂੰ ਫੜੇ ਕਿ ਕਰਨਾ ਰੱਖਣਾ